ਹਰ ਕਿਸੇ ਦੇ ਦਿਮਾਗ 'ਚ ਇਹ ਹੋ ਗਿਆ ਵੀ ਸਰਕਾਰੀ ਨੌਕਰੀ ਹੋਊਗੀ ਤਾਂ ਸਾਡੀ ਪੂਰੀ ਜ਼ਿੰਦਗੀ ਸਿਕਿਉਰ ਹੈ, ਜਦਕਿ ਪ੍ਰਾਈਵੇਟ ਸਟਰਕਚਰ ਹੁਣ ਇਸ ਤੋਂ ਜ਼ਿਆਦਾ ਕਿਤੇ ਨਾ ਕਿਤੇ ਲੋਕ ਕਮਾਉਂਦੇ ਨੇ। ਪ੍ਰਾਈਵੇਟ ਸਟਰਕਚਰ ਹੋਵੇ, ਨੌਕਰੀ ਨੌਕਰੀ ਹੁੰਦੀ ਹੈ। ਸਰਕਾਰੀ ਨੌਕਰ ਤੋਂ ਵੀ ਜ਼ਿਆਦਾ ਜੇ ਗੱਲ ਕੀਤੀ ਜਾਵੇ ਤਾਂ ਜਿਹੜੇ ਲੋਕ ਆਪ ਬਿਜ਼ਨਸ ਕਰਦੇ ਨੇ, ਚਾਹੇ ਉਹ ਰੇਹੜੀ ਵਾਲਾ, ਚਾਹ ਦੀ ਰੇਹੜੀ ਵਾਲਾ ਹੀ ਕਿਉਂ ਨਾ ਹੋਵੇ ਜਾਂ ਕੁਲਚੇ ਦੀ ਰੇਹੜੀ, ਯਾਨੀ ਕਿ ਰੇਹੜੀ ਸਟਰਕਚਰ ਵਾਲਾ ਕੋਈ ਵੀ ਹੋਵੇ, ਉਹ ਵੀ ਕਿਤੇ ਨਾ ਕਿਤੇ ਮੁਲਾਜ਼ਮਾਂ ਤੋਂ ਵੱਧ ਪੈਸਾ ਕਮਾਉਂਦਾ ਹੈ ਤੇ ਉਹ ਆਪਦਾ ਮਾਲਕ ਆਪ ਹੈ। ਪਰ ਇੱਕ ਕੁੜੀ ਨੇ ਵਿਆਹ ਦਾ ਰਿਸ਼ਤਾ ਠੁਕਰਾਤਾ ਕਿਉਂਕਿ ਮੁੰਡੇ ਦੀ ਸਰਕਾਰੀ ਨੌਕਰੀ ਨਹੀਂ ਸੀ। ਪਰ ਹੈਰਾਨੀ ਹੁੰਦੀ ਹੈ, ਮਾਮਲਾ ਤਾਂ ਪਤਾ ਨਹੀਂ ਹੁਣ ਕੀ ਹੋਊਗਾ ਪੂਰਾ, ਪਰ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਆਈ ਹੋਈ ਬਰਾਤ ਨੂੰ ਕੁੜੀ ਨੇ ਇਸ ਕਰਕੇ ਮੋੜਤਾ ਕਿ ਸਰਕਾਰੀ ਨੌਕਰ ਨਹੀਂ ਸੀ ਮੁੰਡਾ, ਯਾਨੀ ਕਿ ਸਰਕਾਰੀ ਨੌਕਰੀ ਤੇ ਨਹੀਂ ਸੀ ਮੁੰਡਾ। ਮੁੰਡੇ ਨੇ ਬਥੇ ਆਪਦੀ ਸੈਲਰੀ ਸਲਿੱਪ ਤੱਕ ਮੰਗਾ ਕੇ ਦਿਖਾਈ ਵੀ 1,20,000 ਰੁਪਏ ਸੈਲਰੀ ਲੈਂਦਾ ਉਹ ਮਹੀਨੇ ਦੀ। ਉੱਥੇ ਮੌਕੇ ਤੇ ਉਹਨੇ ਆਪਦੀ ਸੈਲਰੀ ਸਲਿੱਪ ਵੀ ਮੰਗਵਾਈ, ਦਿਖਾਈ ਵੀ ਕੁੜੀ ਵਾਲਿਆਂ ਨੂੰ, ਪਰ ਕੁੜੀ ਕਹਿੰਦੀ ਨਾ, ਸਰਕਾਰੀ ਨੌਕਰ ਚਾਹੀਦਾ ਹੈ। ਸਰਕਾਰੀ ਨੌਕਰ ਕਿਉਂ ਨਹੀਂ ਚਾਹੀਦਾ? ਚੰਗੇ ਪੈਸੇ, ਸੈਲਰੀ ਮੋਟੀ ਆ ਜਾਂਦੀ ਹੈ, ਕੰਮ ਬਹੁਤਾ ਕਰਨ ਦੀ ਲੋੜ ਨਹੀਂ ਹੁੰਦੀ, ਪਰਿਵਾਰ ਦੇ ਨਾਲ ਘੁੰਮਣ ਵਾਸਤੇ ਛੁੱਟੀਆਂ ਆਮ ਹੁੰਦੀਆਂ ਨੇ, 5 ਡੇ ਵੀਕ ਹੁੰਦਾ। ਤਾਈਓ ਤਾਂ ਫਿਰ ਕੁੜੀ ਵੀ ਸਮਝ ਗਈ ਹੋਣੀ ਵੀ ਸਾਨੂੰ ਨਜ਼ਾਰੇ ਕਿੱਥੋਂ ਦਵਾਊਗਾ। ਪ੍ਰਾਈਵੇਟ ਕਲਚਰ ਵਾਲਾ ਗਧਾਪਨ ਉਹਨੂੰ ਵੀ ਪਤਾ ਹੋਣਾ ਕਿ ਇਹਨੂੰ ਆਪਦੀ ਜ਼ਿੰਦਗੀ ਵਾਸਤੇ ਤਾਂ ਸਮਾਂ ਛੱਡਣਾ ਨਹੀਂ ਹੈਗਾ ਕੰਪਨੀ ਨੇ, ਤਾਂ ਆਖਰਕਾਰ ਉਹਨੂੰ ਮੋੜਤਾ। ਪਰ ਹੈ ਬੜਾ ਇਹ ਇੱਕ ਦੁਖਾਂਤ ਹੈ ਜਿਹੜਾ ਇਹ ਸ਼ਾਇਦ ਲੋਕਾਂ ਦੇ ਮਨ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਘਰ ਕਰ ਗਿਆ ਕਿ ਬਹੁਤ ਸਾਰੀ ਜ਼ਿੰਦਗੀਆਂ ਦੇ ਨਾਲ ਖਰਾਬ ਹੋ ਰਹੀਆਂ ਨੇ। ਇਹ ਮਾਮਲਾ ਜਿਹੜਾ ਹੈਗਾ, ਇਹ ਪੂਰੇ ਮਾਮਲੇ ਦੇ ਵਿੱਚ ਛੱਤੀਸਗੜ੍ਹ ਦੇ ਸੂਬੇ ਦਾ ਹੈ। ਜ਼ਿਲ੍ਹਾ ਵਿਦਿਆਲਿਆ ਨਿਰੀਖਸ਼ਕ ਕਾਰਿਆਲਿਆ ਦੇ ਤੈਨਾਤ ਲਿਪਿਕ ਸ਼ੁੱਕਰਵਾਰ ਨੂੰ ਆਪਦੇ ਮੁੰਡੇ ਦੇ ਬਰਾਤ ਨੂੰ ਲੈ ਕੇ ਕਸਬਾ ਦੇ ਇੱਕ ਗੈਸਟ ਹਾਊਸ ਦੇ ਵਿੱਚ ਗਏ। ਉੱਥੇ ਹੀ ਗੁਆਂਢੀ ਪਿੰਡ ਦੇ ਦੇਵਰਾਨ ਗੜੀਆ ਨਿਵਾਸੀ ਦੁਲਹਨ ਦੇ ਪਿਤਾ ਨੇ ਆਪਦੇ ਸਵਜਨ ਦੇ ਨਾਲ ਕਹਿੰਦੇ ਸ਼ਾਮ ਨੂੰ ਬਰਾਤ ਦਾ ਸਵਾਗਤ ਕੀਤਾ। ਧੂਮਧਾਮ ਦੇ ਨਾਲ ਬਰਾਤ ਚੜ੍ਹ ਕੇ ਆਈ ਤੇ ਉੱਥੇ ਚੰਗਾ ਇੱਕ ਮਾਹੌਲ ਬਣਿਆ। ਸਵੇਰੇ ਜਦੋਂ ਫੇਰੇ ਹੋਣੇ ਸੀ ਤਾਂ ਲੜਕੀ ਦੇ ਪੱਖ ਵਾਲਿਆਂ ਨੇ ਲੜਕੇ ਦੇ ਪਿਤਾ ਨੂੰ ਦੁਲਹੇ ਦੀ ਨੌਕਰੀ ਬਾਰੇ ਸੰਬੰਧ ਵਿੱਚ ਪੁੱਛਗਿੱਛ ਸ਼ੁਰੂ ਕਰਤੀ। ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਸਿਵਲ ਇੰਜੀਨੀਅਰ ਹੈ। ਦੁਲਹਨ ਨੇ ਕਿਹਾ ਕਿ ਸਰਕਾਰੀ ਜੌਬ ਵਾਲਾ ਦੁਲਹਾ ਸਾਨੂੰ ਤਾਂ ਦੱਸਿਆ ਗਿਆ ਸੀਗਾ, ਪ੍ਰਾਈਵੇਟ ਜੌਬ ਵਾਲੇ ਨਾਲ ਉਹ ਵਿਆਹ ਨਹੀਂ ਕਰੂਗੀ। ਹੁਣ ਗੱਲ ਇਹ ਹੈ ਵੀ ਪਹਿਲੀ ਗੱਲ ਤਾਂ ਐਡੀ ਮੂਰਖਤਾ ਕੋਈ ਨਹੀਂ ਕਰਦਾ ਹੁੰਦਾ ਵੀ ਉੱਥੇ ਪ੍ਰਾਈਵੇਟ ਮੁੰਡਾ ਲੱਗਿਆ ਹੋਵੇ ਤਾਂ ਅਗਲਾ ਕਹੇ ਸਰਕਾਰੀ ਮੁੰਡਾ ਹੈਗਾ। ਜਿਹੜੇ ਬੰਦੇ ਮੌਕੇ ਤੇ ਦੱਸ ਰਹੇ ਨੇ, ਇਹਦਾ ਮਤਲਬ ਇਹ ਵੀ ਨਹੀਂ ਹੈਗਾ ਵੀ ਪਤਾ ਹੀ ਨਾ ਹੋਵੇ। ਫਿਰ ਇਹਦਾ ਮਤਲਬ ਤੁਸੀਂ ਕੀ ਪੁੱਛਗਿੱਛ ਨਹੀਂ ਕਰੀ ਕੋਈ ਪਹਿਲਾਂ? ਆਮ ਤੌਰ ਤਾਂ ਮੁੰਡਿਆਂ ਦੇ ਪੋਤੜੇ ਪਰੋਲਣ ਤੱਕ ਜਾਂਦੇ ਨੇ, ਵਿਆਹ ਭਾਵੇਂ ਸਿਰੇ ਚੜ੍ਹੀ ਨਾ ਬਾਅਦ ਚ, ਜਿਵੇਂ ਕਿ ਇਹਨਾਂ ਦਾ ਵੀ ਹੋ ਗਿਆ, ਪਰ ਹੁੰਦਾ ਹੀ ਹੈ। ਦੁਲਹੇ ਨੇ ਆਪਦੀ ਪੇ ਸਲਿੱਪ ਵੀ ਫੋਨ ਤੇ ਮੰਗਵਾ ਕੇ ਦੁਲਹਨ ਦੇ ਪੱਖ ਨੂੰ ਦਿਖਾਈ, ਪਰ 1,20,000 ਰੁਪਇਆ ਪ੍ਰਤੀ ਮਹੀਨਾ ਉਹਦਾ ਵੇਤਨ ਦਿਖਾਇਆ ਗਿਆ ਉਹਦੇ ਵਿੱਚ। ਪਰ ਉਹਦੇ ਬਾਵਜੂਦ ਦੁਲਹਨ ਦੀ ਜਿੱਦ ਸੀ ਤੇ ਅੜ ਗਈ ਕਿ ਆਪਾਂ ਤਾਂ ਵਿਆਹ ਕਰਨਾ ਸਰਕਾਰੀ ਵਾਲੇ ਨਾਲ, ਤੇ ਬਿਲਕੁਲ ਮਨਾ ਕਰਤਾ। ਹੁਣ ਪਰਿਵਾਰ ਤੇ ਕੀ ਬੀਤੀ ਹੋਣੀ ਸਮਝੀ ਜਾ ਸਕਦੀ ਹੈ। ਦੂਜੇ ਪਾਸੇ ਸਰਕਾਰੀ ਸਟਰਕਚਰ ਵਾਲਾ ਘਰ ਕਰ ਕਿਉਂ ਗਿਆ, ਉਹ ਵੀ ਆਪਦੇ ਥਾਵੇਂ ਗਲਤ ਨਹੀਂ ਹੈ। ਸਰਕਾਰੀ ਸਟਰਕਚਰ ਦੇ ਵਿੱਚ ਜੋ ਮੌਜਾਂ, ਜੋ ਸੋਸ਼ਲ ਸਿਕਿਉਰਿਟੀ ਹੈ, ਇਹ ਨਹੀਂ ਕਹਿ ਰਿਹਾ ਵੀ ਮੈਂ ਮਾੜੀ ਹੈ, ਕਿਉਂ ਦਿੱਤੀ ਹੋਈ ਹੈ, ਪ੍ਰਾਈਵੇਟ ਉਹ ਦੇ ਨਹੀਂ ਪਾਉਂਦਾ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਵੀ ਪ੍ਰਾਈਵੇਟ ਨੌਕਰੀ ਵਾਲਾ ਬੰਦਾ ਆਪਦੇ ਪਰਿਵਾਰ ਨੂੰ ਸਮਾਂ ਨਹੀਂ ਦੇ ਸਕਦਾ। ਉਹਦਾ ਕੋਈ ਜੀਵੇ, ਕੋਈ ਮਰੇ, ਕੋਈ ਵਿਆਹ ਹੋਵੇ, ਕੋਈ ਸ਼ਾਦੀ ਹੋਵੇ, ਖੁਸ਼ੀ ਹੋਵੇ, ਗਮ ਹੋਵੇ, ਉਹ ਨਹੀਂ ਕਦੇ ਹਿੱਸਾ ਲੈ ਸਕਦਾ।
ਇਸੇ ਚੱਕਰ ਕਰਕੇ ਲੱਗਦਾ ਵੀ ਕੁੜੀਆਂ ਵੀ ਹੁਣ ਸਮਝਣ ਲੱਗ ਗਈਆਂ ਵੀ ਕੱਲੀ ਨੌਕਰੀ ਕਰਕੇ ਨਹੀਂ, ਕੱਲੇ ਪੈਸੇ ਕਰਕੇ ਨਹੀਂ, ਸਾਨੂੰ ਟਾਈਮ ਹੀ ਨਹੀਂ ਜਦੋਂ ਦੇ ਪਾਊਗਾ ਸਾਡਾ ਘਰ ਵਾਲਾ ਤਾਂ ਵੀ ਅਸੀਂ ਵਿਆਹ ਕਿਉਂ ਕਰਾਈਏ। ਪ੍ਰਵਿਰਤੀ ਬੜੀ ਮਾੜੀ ਹੈ, ਸਰਕਾਰਾਂ ਇਸ ਵੱਲ ਕੋਈ ਨਹੀਂ ਦੇਖ ਰਹੀਆਂ। ਠੀਕ ਉਸੇ ਮੁੱਦੇ ਤਰ੍ਹਾਂ ਦੇ ਨਾਲ ਜਿਵੇਂ ਇੱਕ ਦੂਜੇ ਸੂਬਿਆਂ ਦੇ ਜੀਓਗ੍ਰਾਫੀਕਲੀ ਸਿਸਟਮ ਵਿਗੜ ਰਹੇ ਨੇ, ਪ੍ਰਵਾਸੀ ਇੱਕ ਦੂਜੇ ਦੇ ਸੂਬੇ ਖਾ ਰਹੇ ਨੇ, ਸਰਕਾਰਾਂ ਵੋਟਾਂ ਬਣਾ ਰਹੀਆਂ ਨੇਗੀਆਂ।